ਬਣਦਾ ਹੈ ਕਿ ਅਸੀਂ ਕੋਈ ਵੀ ਫੈਸਲਾ ਕਮਰੇ 'ਚ ਬੈਠ ਕੇ ਨਾ ਲਈਏ, ਤਾਂ ਹੀ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਾਡੇ ਸਾਰੇ ਮੁਲਾਜ਼ਮ ਸਾਥੀਆਂ ਦੇ ਸਾਹਮਣੇ ਆ ਕੇ ਇੱਕ ਵਾਰ ਇਹ ਚੀਜ਼ ਦਾ ਵਿਸ਼ਵਾਸ ਲਓ। ਹੁਣ ਅਸੀਂ ਹੁਣ ਵੀ ਅਸੀਂ ਤੁਹਾਡੀ ਸਹਿਮਤੀ ਮੰਗਾਂਗੇ। ਜੇ ਤਾਂ ਤੁਸੀਂ ਇਹ ਚੀਜ਼ ਨਾਲ ਸਹਿਮਤ ਹੋ ਤਾਂ ਅਸੀਂ ਇਹ ਹੜਤਾਲ ਚੱਕ ਦਾਂਗੇ, ਜੇ ਨਹੀਂ ਸਹਿਮਤ ਹੈ ਤਾਂ ਅਸੀਂ ਤੁਹਾਡੇ ਜੋ ਵੀ ਤੁਹਾਡੀ ਸਲਾਹ ਦੇ ਹਿਸਾਬ ਨਾਲ ਚੱਲ- ਚੱਲਾਂਗੇ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦੋਨੋਂ ਹੱਥ ਖੜੇ ਕਰਕੇ ਇਹ ਚੀਜ਼ ਦੀ ਸਹਿਮਤੀ ਦਿੱਤੀ ਜਾਵੇ ਕਿ ਤੁਹਾਨੂੰ ਇਹ ਮਨਜ਼ੂਰ ਹੈ। ਪ੍ਰਧਾਨ ਜੀ ਨੇ ਵਿਸ਼ਵਾਸ ਦਵਾਇਆ।
ਮਨਜ਼ੂਰ ਹੈ ਕਿ ਨਹੀਂ? ਇਹ ਮਨਜ਼ੂਰ ਹੈ ਤਾਂ ਜੇ ਨਹੀਂ ਮਨਜ਼ੂਰ ਹੈ ਤਾਂ ਮੈਂ ਕਰਾ ਕੇ ਗੱਲ ਕਰ ਸਕਦਾ ਬੰਦਾ।
ਹੱਥ ਖੜੇ ਕਰੋ ਸਰ। ਚਲੋ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡਾ ਸਾਥ ਦਿੱਤਾ। ਅਸੀਂ ਤੁਹਾਡਾ ਜਿਹੜਾ ਇਹ ਤੁਹਾਡੀ ਬੇਨਤੀ ਹੈ, ਤੁਹਾਡਾ ਹੁਕਮ ਹੈ, ਉਹ ਸਿਰ ਮੱਥੇ ਹੈ ਸਾਡੇ। ਅਸੀਂ ਤੁਹਾਡੇ ਵਿਸ਼ਵਾਸ ਤੋਂ ਬਾਅਦ ਹੜਤਾਲ ਜਿਹੜੀ ਇਹ ਚੱਕਣ ਦਾ ਫਿਲਹਾਲ ਫੈਸਲਾ ਕਰਦੇ ਹਾਂ ਜੀ। ਧੰਨਵਾਦ।
ਉਹਨਾਂ ਦੀਆਂ ਜਿਹੜੀਆਂ ਐਡਵਰਟਾਈਜ਼ਮੈਂਟਾਂ ਦੇਣੀਆਂ ਹੈ, ਉਹਨਾਂ ਨੂੰ ਨਿਯੁਕਤੀ ਪੱਤਰ ਜਾਰੀ ਕਰਨੇ ਆ, ਉਹ ਵੀ ਸਾਡੀ ਕੋਸ਼ਿਸ਼ ਆ ਵੀ ਅਸੀਂ ਪੰਜਾਬ ਸੈਕਟਰੀ ਸਾਹਿਬ ਨੂੰ ਕਹੀਏ ਵੀ ਸਾਡਾ ਮਤਾ ਜਲਦੀ ਤੋਂ ਜਲਦੀ ਕੱਢਿਆ ਜਾਵੇ, ਕਿਉਂਕਿ ਹੁਣ ਆਪਾਂ ਕੌਂਸਲ ਖਰੜ ਸਮੂਹ ਐਮਸੀ ਸਾਹਿਬਾਨ, ਸਮੂਹ ਐਮਸੀ ਸਾਹਿਬਾਨ, ਪਲੀਜ਼ ਫਿਰ ਦਸ ਮਿੰਟ ਵੇਟ ਕਰੋ।
ਕਿਉਂਕਿ ਅੱਗੇ ਵੀ ਟੈਂਡਰ ਜਿਹੜਾ ਹੋਇਆ ਸੀ ਲਾਈਟਾਂ ਦਾ, ਉਹਦਾ ਸਟਰੀਟ ਲਾਈਟ ਦਾ, ਉਹਦੇ ਵਿੱਚ ਹੀ ਸਾਰਾ ਸ਼ਹਿਰ ਬੜਾ ਦੁਖੀ ਕੰਮੇ ਨਹੀਂ ਹੋ ਰਹੇ। ਅੱਗੋਂ ਫੇਰ ਉਹੀ ਕੰਮ ਹੋਣੇ ਆ, ਬੰਦੇ ਇੱਕ ਤਾਂ ਬੇਰੁਜ਼ਗਾਰ ਹੋ ਜਾਣੇ ਜਿਹੜੇ ਲੱਗੇ ਹੋਏ ਕਰਮੇ, ਤੇ ਬਾਕੀ ਕੰਮ ਵੀ ਅਸੀਂ ਫਿਰ ਉਹਨਾਂ ਦੀ ਮਿੰਨਤਾਂ ਪਾਉਂਦੇ ਫਿਰਾਂਗੇ।
ਨਹੀਂ, ਰਿਫਿਊਜ਼ ਕਰਕੇ ਉਹ ਮਤਲਬ ਉਹ ਕਹਿੰਦੇ ਵੀ ਸਾਡੀ ਕੰਟੀਨਿਊ ਜਾਰੀ ਰਹੇਗੀ।
ਹਾਂਜੀ। ਨਹੀਂ ਨਹੀਂ, ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਹੈਗੇ ਆ। ਸ਼ਹਿਰ ਦੇ ਨਾਲ।
ਸਫਾਈ ਹੋਏਗੀ ਸ਼ਹਿਰ ਦੀ? ਸਫਾਈ ਕਰਨਗੇ ਜੀ?
ਉਹ ਕਹਿੰਦੇ ਸ਼ਹਿਰ ਦੇ ਨਾਲ ਹੈ ਅਸੀਂ ਵੀ, ਸਾਨੂੰ ਪੰਦਰਾਂ ਕੁ ਦਿਨ ਦਾ ਟਾਈਮ ਦੇ ਦਿਓ। ਅਸੀਂ ਕਿਹਾ ਵੀ ਅਸੀਂ ਵੀ ਆਪਣੇ ਵੀ ਕਾਨੂੰਨੀ ਤੁਸੀਂ ਵੀ ਸਲਾਹ ਲੈ ਲਓ, ਬਾਕੀ ਉਹ ਵੀ ਅਸੀਂ ਤਾਂ ਆਪਣਾ ਮਤਾ ਕਰਕੇ ਦੇ ਦਿੱਤਾ ਤੁਹਾਨੂੰ, ਅਸੀਂ ਤਾਂ ਆਪਣੀ ਪੂਰੀ ਕਰਤੀ ਹੈ। ਹੁਣ ਤੁਸੀਂ ਆਪਣਾ ਪ੍ਰੋਮਿਸ ਵੀ ਹੜਤਾਲ ਹਜੇ ਖਤਮ ਕਰ ਦਿਓ। ਬਾਕੀ ਜੋ ਅੱਗੇ ਉਹਨਾਂ ਦੇ ਪੰਜਾਬ ਲੈਵਲ ਦਾ ਹੋਏਗਾ, ਉਦੋਂ ਤੁਸੀਂ ਜੋ ਉਹਨਾਂ ਦਾ ਫੈਸਲਾ ਹੋਊਗਾ, ਨਹੀਂ ਤੁਹਾਡਾ ਕੁਝ ਬਣਦਾ ਤਾਂ ਫਿਰ ਦੇਖ ਲਈਓ।
ਅੱਜ ਸਫਾਈ ਸਫਾਈ ਵਾਸਤੇ ਮੰਨ ਰਹੇ ਅਰੇਂਜਮੈਂਟ?
ਹਾਂਜੀ ਹਾਂਜੀ ਹੜਤਾਲ ਖਤਮ ਕਰ।
ਸਫਾਈ ਚੱਲੀਏ ਫਿਰ।
ਅਸੀਂ ਕਿਹਾ ਵੀ ਜਿਹੜੀ ਵੀ ਗੱਲਬਾਤ ਤੁਸੀਂ ਕਰਨੀ ਆ, ਦੇਖੋ ਅਸੀਂ ਬੰਦ ਕਮਰੇ 'ਚ ਕੋਈ ਗੱਲਬਾਤ ਨਹੀਂ ਕਰਨੀ। ਤੁਸੀਂ ਆ ਕੇ ਸਾਰਾ ਇਸ ਮਤੇ ਸੰਬੰਧੀ ਜੋ ਵੀ ਤੁਸੀਂ ਮਤਾ ਰੱਦ ਕਰਿਆ ਹੈ, ਅਸੀਂ ਤੁਹਾਡਾ ਤਹਿ ਦਿਲ ਤੇ ਧੰਨਵਾਦ ਕਰਦੇ ਹਾਂ। ਤੇ ਫਿਊਚਰ ਵਿੱਚ ਜੇ ਸਰਕਾਰ ਨੇ ਕੋਈ ਵੀ ਘਿਨਾਉਣੀ ਹਰਕਤ ਕੀਤੀ, ਅਸੀਂ ਜਿਸ ਤਰ੍ਹਾਂ ਹੀ ਤੁਸੀਂ ਸਾਡਾ ਸਾਥ ਦਿੱਤਾ ਹੈ, ਇਨ ਫਿਊਚਰ ਵੀ ਤੁਸੀਂ ਸਾਡਾ ਐਵੇਂ ਸਾਥ ਦੇਣਾ ਹੈ। ਇਹ ਨਾ ਹੋਵੇ ਸਾਡੇ ਉਹਦੇ ਕੋਲ ਕਦੇ ਵੀ ਸਾਥ ਨਹੀਂ ਕਰਨਾ।
ਤੇ ਅਸੀਂ ਮੈਡਮ ਜੀ ਨੂੰ ਬੇਨਤੀ ਇਹ ਵੀ ਕਰੀ ਆ ਵੀ ਸਰਕਾਰ ਦਾ ਹੁਣ ਸਾਲ ਸਵਾ ਸਾਲ ਰਹਿ ਗਿਆ। ਦੇਖੋ, ਸਾਡੀ ਮਜਬੂਰੀ ਆ, ਅਸੀਂ ਪੰਜਾਬ ਲੈਵਲ ਨਾਲ ਚੱਲਣਾ ਹੈ, ਪਰ ਸਾਡੀ ਪ੍ਰਧਾਨ ਜੀ ਦੀ, ਜਿਹੜੇ ਸਾਡੀ ਕਮਿਟਮੈਂਟ ਦੀ, ਪ੍ਰਧਾਨ ਜੀ ਨੇ ਮੁਲਾਜ਼ਮਾਂ ਦਾ ਸਾਥ ਦਿੱਤਾ, ਹਾਊਸ 'ਚ ਮਤਾ ਪਾਇਆ, ਇਸ ਕਰਕੇ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਵੀ ਬਣਾਈ ਵੀ ਜੇ ਸਰਕਾਰ ਨੇ ਧੱਕਾ ਕਰਿਆ। ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਵੀ ਪੰਜਾਬ ਲੈਵਲ ਦੇ ਬੰਦਿਆਂ ਨੇ ਤਾਂ ਵਕਾਲਤਨਾਮੇ ਤਿਆਰ ਕਰ ਲਏ ਆ, ਉਹਨਾਂ ਨੇ ਤਾਂ ਦਸ ਕਮੇਟੀਆਂ ਦੇ ਮਤੇ ਪੈ ਗਏ ਆ, ਦਸ ਕਮੇਟੀਆਂ ਦੇ ਮਤੇ ਲੈ ਕੇ ਹਾਈ ਕੋਰਟ ਦੇ ਸਟੇ ਲੈਣੀ ਆ, ਪਰ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਆ, ਇਹਦੇ ਵੱਲੋਂ ਵੀ ਤੁਸੀਂ ਸਟੇ ਅਪਲਾਈ ਕਰੋ ਜੇ ਸਰਕਾਰ ਤੁਹਾਨੂੰ ਧੱਕਾ ਕਰਦੀ ਆ। ਉਹਨਾਂ ਨੇ ਸਾਨੂੰ ਇਹ ਵੀ ਵਿਸ਼ਵਾਸ ਦਿਵਾਇਆ ਵੀ ਤੁਸੀਂ ਮੇਰੇ ਪਰ ਵਿਸ਼ਵਾਸ ਰੱਖੋ, ਐਲਏ ਲੀਗਲ ਐਡਵਾਈਜ਼ਰ ਦੀ ਅੱਜ ਸਲਾਹ ਲੈ ਕੇ ਜਿਹੜੀ ਵੀ ਅੱਗੇ ਕਾਨੂੰਨੀ ਕਾਰਵਾਈ ਹੋਊਗੀ, ਮੈਂ ਅਮਲ 'ਚ ਲਿਆਉਂਗੀ, ਤੁਹਾਡਾ ਹਰ ਤਰ੍ਹਾਂ ਦਾ ਸਾਥ ਦੇਵਾਂਗਾ। ਤੇ ਮੈਂ ਮੈਡਮ ਜੀ ਨੂੰ ਬੇਨਤੀ ਇਹੀ ਕਰੀ ਆ ਵੀ ਪਲੀਜ਼ ਤੁਸੀਂ ਬਾਹਰ ਆਓ, ਮੁਲਾਜ਼ਮਾਂ ਨੂੰ ਵਿਸਤਾਰ, ਜੇ ਕੋਈ ਗਲਤ ਡਿਸੀਜਨ ਆ, ਤੁਸੀਂ ਕੋਈ ਵੀ ਇੱਕ ਮੁਲਾਜ਼ਮ ਸਾਥੀ ਆ ਕੇ ਉਹ ਕਹਿ ਸਕਦਾ ਹੈ ਵੀ ਸਾਨੂੰ ਇਹ ਫੈਸਲਾ ਮਨਜ਼ੂਰ ਨਹੀਂ, ਅਸੀਂ ਦਰੀ ਤੇ ਉਤਰਨਾ ਨਹੀਂ ਹੈਗਾ ਜਦ ਤੱਕ ਇਹ ਸਾਰਾ ਕੁਝ ਹੁੰਦਾ ਨਹੀਂ। ਪਲੀਜ਼ ਮੈਂ ਮੁਲਾਜ਼ਮਾਂ ਨੂੰ ਵਾਰ-ਵਾਰ ਬੇਨਤੀ ਕਰ ਰਿਹਾ ਵੀ ਕੋਈ ਵੀ ਮੁਲਾਜ਼ਮ ਉਰੇ ਆ ਕੇ ਕਹਿ ਸਕਦਾ ਆਪਣੀ ਗੱਲ, ਪਰ ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਵੀ ਸਮੂਹ ਕੌਂਸਲ ਸਾਹਿਬਾਨਾਂ ਨੇ ਤੇ ਪ੍ਰਧਾਨ ਜੀ ਨੇ ਸਾਡਾ ਡਟ ਕੇ ਸਾਥ ਦਿੱਤਾ, ਉਹਨਾਂ ਨੇ ਹਾਊਸ 'ਚ ਮਤਾ ਲਿਆਂਦਾ, ਅੱਗੇ ਕਾਨੂੰਨੀ ਕਾਰਵਾਈ ਵਾਸਤੇ ਸਾਨੂੰ ਭਰੋਸਾ ਦਿਆ। ਤਾਂ ਫਿਰ ਮੈਂ ਮੈਡਮ ਜੀ ਨੂੰ ਕਹਿਣਾ ਚਾਹੁੰਦਾ ਸੀ, ਮੀਡੀਆ ਸਾਹਮਣੇ ਆ ਕੇ ਪਲੀਜ਼ ਤੁਸੀਂ ਆਪਣੇ ਸ਼ਬਦ ਮੂੰਹ ਨਾਲ ਆ ਕੇ ਸਾਰੇ ਮੁਲਾਜ਼ਮਾਂ ਨੂੰ ਭਰੋਸਾ ਦਿਵਾਓ, ਉਹਦੇ ਬਾਅਦ ਹੀ ਅਸੀਂ ਸਟ੍ਰਾਈਕ ਚੱਕਾਂਗੇ। ਤੇ ਇੱਕ ਮੈਡਮ ਜੀ ਨੂੰ ਮੈਂ ਹੋਰ ਗੱਲ ਵੀ ਕਹੀ ਆ ਵੀ ਸਾਲ ਦਾ ਸਾਲ, ਸਵਾ ਸਾਲ ਸਰਕਾਰ ਦਾ ਰਹਿ ਗਿਆ, ਅਸੀਂ ਮੁਲਾਜ਼ਮ ਜਿਹੜੇ ਸਾਡੇ ਆਲਰੇਡੀ ਕੰਟਰੈਕਟ ਤੇ ਚੱਲ ਰਹੇ ਆ ਔਰ ਜਿਹੜੇ ਆਊਟਸੋਰਸ ਉਹਨਾਂ ਨੂੰ ਕੰਟਰੈਕਟ ਤੇ ਕਰਨਾ, ਸਾਡੀ ਪੰਜਾਬ ਲੈਵਲ ਤੇ ਉਹ ਵੀ ਗੱਲ ਚੱਲ ਰਹੀ ਆ। ਸਾਨੂੰ ਇਹ ਨਹੀਂ ਪਤਾ ਅਸੀਂ ਦਸ ਦਿਨ ਬਾਅਦ ਧਰਨੇ ਤੇ ਬੈਠਣਾ ਕਿ ਪੰਜ ਦਿਨ ਬਾਅਦ ਬੈਠਣਾ। ਦੇਖੋ, ਉਸ ਵਿੱਚ ਅਸੀਂ ਮਜਬੂਰ ਆ, ਅਸੀਂ ਮੁਲਾਜ਼ਮਾਂ ਦੀ ਹੱਕ ਦੀ ਲੜਾਈ ਲੜਨੀ ਆ। ਸਾਨੂੰ ਜੋ ਉੱਪਰ ਤੇ ਕਾਲ ਆਊਗੀ, ਅਸੀਂ ਧਰਨੇ ਤੇ ਬੈਠ ਜਾਣਾ, ਜਿਸ ਤਰ੍ਹਾਂ ਅਸੀਂ ਪਹਿਲਾਂ ਬੈਠੇ ਸੀ ਬਵੰਜਾ ਦਿਨ, ਜਿਹਦੇ ਵਿੱਚ ਲਗਭਗ। ਮੈਡਮ ਜੀ, ਵਿਸਤਾਰ 'ਚ ਜਿਹੜੀ ਵੀ ਸਾਡੀ ਤੁਹਾਡੇ ਨਾਲ ਮੀਟਿੰਗ ਹੋਈ ਆ, ਅਸੀਂ ਆਪਣੇ ਮੁਲਾਜ਼ਮ ਸਾਥੀਆਂ ਨੂੰ ਦੱਸ ਚੁੱਕੇ ਆ ਵੀ ਜਿਹੜਾ ਤੁਸੀਂ ਸਾਡਾ ਮਤਾ ਪਾਇਆ ਸੀ, ਅਸੀਂ ਤੁਹਾਡਾ ਸਮੂਹ ਸਾਹਿਬਾਨ, ਐਮਸੀ ਸਾਹਿਬਾਨ ਦਾ ਅਤੇ ਪ੍ਰਧਾਨ ਮੈਡਮ ਜੀ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਅੱਗੇ ਵੀ ਆਸ ਰੱਖਦੇ ਹਾਂ ਵੀ ਸਰਕਾਰ ਨੇ ਜੇ ਕੋਈ ਧੱਕਾ ਕਰਿਆ ਮੁਲਾਜ਼ਮ ਸਾਥੀਆਂ ਨਾਲ, ਜਿਹੜੀ ਸਟੇ ਪੰਜ ਮੈਂਬਰੀ ਕਮੇਟੀ ਹੈ, ਤੁਸੀਂ ਉਹ ਵੀ ਸਾਨੂੰ ਦਵਾ ਕੇ ਦਿਓਗੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਗੱਲ ਤੇ। ਜੀਐਮਬੀ ਦੀ ਦੋ ਮਿੰਟ ਤੁਸੀਂ ਵੀ ਲਓ।
ਅੰਜੂ ਚੰਦਰ ਜੀ ਮੈਡਮ ਜਿਹੜੇ ਸਾਡੇ ਕੋਲ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਇਹ ਮੁਲਾਜ਼ਮਾਂ ਦੀ ਗੱਲ ਸੁਣਨ ਲਈ ਸਾਡੇ ਕੋਲ ਪਹੁੰਚੇ ਆ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਸਾਡੀ ਇਹ ਪੰਜਾਬ ਸਰਕਾਰ ਨੇ ਟੈਂਡਰ ਲਾ ਕੇ ਸਾਡੇ ਮੁਲਾਜ਼ਮ ਵਿਹਲਾ ਕਰਨ ਦੀ ਸਕੀਮ ਬਣਾਈ ਹੈ, ਉਹਨੂੰ ਅਸੀਂ ਰੱਦ ਕਰਦੇ ਹਾਂ, ਉਹਦਾ ਵਿਰੋਧ ਕਰਦੇ ਹਾਂ ਤੇ ਸਾਡੇ ਪੂਰੇ ਪੰਜਾਬ 'ਚ ਇਸ ਵਿਰੋਧ ਦੇ ਵਿੱਚ ਸਟ੍ਰਾਈਕ ਵੀ ਚੱਲ ਰਹੀ ਹੈ। ਪਰੰਤੂ ਪ੍ਰਧਾਨ ਜੀ ਦਾ ਧੰਨਵਾਦ ਕਰਦੇ ਹਾਂ, ਹਾਊਸ 'ਚ ਲਿਆ ਕੇ ਮਤਾ ਜਿਹੜਾ ਰੱਦ ਕੀਤਾ ਹੈ। ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਵੀ ਮੈਡਮ ਜੀ, ਜਿਹੜੀ ਸਾਡੀ ਕੱਲ ਪੰਜਾਬ 'ਚ ਗੱਲ ਹੋਈ ਹੈ, ਇਹ ਹੋਈ ਹੈ ਵੀ ਕੱਲੀ ਕੱਲੀ ਕਮੇਟੀ ਜਿਹੜੀ ਸਟੇ ਦੀ ਗੱਲ ਚੱਲੀ ਹੈ। ਤੇ ਮੈਂ ਮੈਡਮ ਜੀ ਬੇਨਤੀ ਕਰੂੰਗਾ ਵੀ ਅਸੀਂ ਤੁਹਾਡੇ ਨਾਲ ਹੈ। ਜੇ ਤੁਸੀਂ ਜਿਵੇਂ ਤੁਸੀਂ ਸਾਡਾ ਮਤਾ ਪਾਇਆ ਹੈ, ਰਿਜੈਕਟ ਕੀਤਾ ਹੈ, ਉਵੇਂ ਸਾਨੂੰ ਸਟੇ ਲੈ ਕੇ ਦਿਓ, ਅਸੀਂ ਤੁਹਾਡੇ ਨਾਲ ਹੈ। ਜੋ ਤੁਹਾਡਾ ਹੁਕਮ ਹੋਊਗਾ, ਅਸੀਂ ਮੰਨਣ ਨੂੰ ਤਿਆਰ ਹੈ। ਮੈਂ ਪ੍ਰਧਾਨ ਜੀ ਬੇਨਤੀ ਕਰਦਾ ਕਿ ਇਸ ਬਾਰੇ ਤੁਸੀਂ ਚਾਨਣਾ ਜ਼ਰੂਰ ਪਾਓ। ਪ੍ਰਧਾਨ।
ਯੂਨੀਅਨ ਦੇ ਪ੍ਰਧਾਨ ਅਮਿਤ ਜੀ ਤੇ ਮੈਂਬਰ, ਹੋਰ ਮੈਂਬਰਸ, ਮੇਰੇ ਸਾਥੀਓ, ਪ੍ਰੈਸ ਕਲੱਬ ਦੇ ਵੀਰ ਆਏ ਹੋਏ ਆ, ਐਮਸੀ ਸਾਹਿਬਾਨ ਸਾਡੇ, ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ। ਜਿਹੜਾ ਮੁੱਦਾ ਹੈ ਬਹੁਤ ਹੀ ਵੱਡਾ ਹੈ, ਕਿਉਂਕਿ ਜੋ ਸਰਕਾਰ ਟੈਂਡਰਿੰਗ ਦੇ ਉਹਦੇ ਤੇ ਲਾ ਕੇ ਟੈਂਡਰ ਤੇ ਸਾਰਾ ਠੇਕੇ ਤੇ ਦੇ ਰਹੀ ਹੈ, ਇਹ ਕੰਮ ਇਹ ਹੋਣਾ ਨਹੀਂ ਚਾਹੀਦਾ। ਤੇ ਸਾਡੇ ਇਸ ਕਰਕੇ ਸਾਰੇ ਵੀਰ ਜਿੰਨੇ ਵੀ ਹੈਗੇ ਕੰਮ ਕਰ ਰਹੇ ਹੈ, ਚਾਹੇ ਉਹ ਸਫਾਈ ਸੇਵਕ ਹੈ, ਸੀਵਰ ਮੈਨ ਹੈ, ਉਹ ਸਾਰੇ ਹੀ ਵਿਹਲੇ ਹੋ ਜਾਣਗੇ, ਕਿਉਂਕਿ ਜੇ ਪ੍ਰਾਈਵੇਟ ਹੱਥਾਂ 'ਚ ਚਲੇ ਜਾਏ ਤਾਂ ਮੁਸ਼ਕਿਲ ਹੁੰਦੀ ਹੈ, ਕਿਉਂਕਿ ਉਹਨਾਂ ਨੇ ਆਪਣੀ ਮਰਜ਼ੀ ਨਾਲ ਬੰਦੇ ਰੱਖਣੇ ਆ। ਤੇ ਤੁਸੀਂ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਆ, ਇੱਕ ਆਵਾਜ਼ ਤੇ ਰਾਤ ਨੂੰ ਵੀ ਉੱਠ ਕੇ ਆ ਜਾਂਦੇ ਆ, ਜਦੋਂ ਵੀ ਕੋਈ ਵੀ ਐਮਸੀ ਨੂੰ ਲੋੜ ਪੈਂਦੀ ਹੈ, ਤੁਸੀਂ ਹਮੇਸ਼ਾ ਸਾਥ ਦਿੰਦੇ ਹੋ। ਤੇ ਇਹੀ ਚੀਜ਼ਾਂ ਨੂੰ ਦੇਖ ਕੇ ਅਸੀਂ ਸ਼ਹਿਰ ਵਾਸੀ ਹੋਣ ਦੇ ਨਾਤੇ ਅਸੀਂ ਤੁਹਾਡਾ ਸਾਥ ਦੇਣ ਲਈ ਤੁਹਾਡਾ ਮਤਾ ਰੱਖਿਆ। ਅਸੀਂ ਕਿਹਾ ਕਿ ਵੀ ਅਸੀਂ ਇਹ ਠੇਕੇ ਤੇ ਨਹੀਂ ਜਾਣ ਦੇਣਾ, ਜਿਸ ਤਰ੍ਹਾਂ ਕਮੇਟੀ ਦਾ ਕੰਮ ਚੱਲ ਰਿਹਾ ਉਹ ਕੰਮ ਉਦਾਂ ਹੀ ਹੋਣੇ ਚਾਹੀਦੇ ਆ। ਤੇ ਸਾਰੇ ਹਾਊਸ ਨੇ ਉਸ ਨੂੰ ਸਹਿਮਤੀ, ਸਰਬ ਸਹਿਮਤੀ ਨਾਲ ਰੱਦ ਕੀਤਾ। ਅਸੀਂ ਤੁਹਾਡੇ ਨਾਲ ਹੈ ਤੇ ਅਸੀਂ ਮੈਂ ਇਹ ਵੀ ਵਿਸ਼ਵਾਸ ਦਿਵਾਉਂਦੀ ਹਾਂ ਤੁਹਾਨੂੰ ਕਿ ਜੇ ਵੀ ਸਰਕਾਰ ਵੱਲੋਂ ਫਿਰ ਵੀ ਸਾਨੂੰ ਆਇਆ ਕਿ ਤੁਸੀਂ ਇਹ ਮਤੇ ਨੂੰ ਪਾਸ ਕਰੋ ਹਾਊਸ ਵਿੱਚ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਦੋਂ ਤੱਕ ਮੈਂ ਪ੍ਰਧਾਨ ਹਾਂ, ਮੈਂ ਇਹ ਹਾਊਸ ਵਿੱਚ ਲਿਆ ਕੇ ਪਾਸ ਨਹੀਂ ਕਰਾਂਗੀ।
ਨਗਰ ਕੌਂਸਲ ਪ੍ਰਧਾਨ ਜਿੰਦਾਬਾਦ! ਨਗਰ ਕੌਂਸਲ ਪ੍ਰਧਾਨ ਜਿੰਦਾਬਾਦ!
ਸ਼ਹਿਰ ਦੇ ਕਿਉਂਕਿ ਵਿੱਚ ਬਰਸਾਤ ਵੀ ਗੱਲ ਹੋ ਗਈ ਹੈ ਤੇ ਬਹੁਤ ਬੁਰਾ ਹਾਲ ਹੋ ਗਿਆ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੇ ਇਸ ਪ੍ਰੋਮਿਸ ਤੇ ਹੁਣ ਤੁਸੀਂ ਹੜਤਾਲ ਖਤਮ ਕਰੋਗੇ ਤੇ ਆਪਾਂ ਆਪਣਾ ਸ਼ਹਿਰ ਨੂੰ ਵਧੀਆ ਬਣਾਉਣਾ ਤੇ ਤੁਸੀਂ ਪੂਰਾ ਸਾਥ ਦਿਓ ਸਾਡਾ। ਧੰਨਵਾਦ।
ਮੈਡਮ ਜੀ, ਇੱਕ ਬੇਨਤੀ ਹੋਰ ਆ, ਤੁਸੀਂ ਪੰਜਾਬ ਲੈਵਲ ਦੀਆਂ ਦਸ ਕਮੇਟੀਆਂ ਨੇ ਦੇਖੋ ਅਹ ਕਹਿ ਦਿੱਤਾ ਹੈ ਵੀ ਜਿਹੜੇ ਮਤਿਆਂ ਦੇ ਲੈ ਕੇ ਅਸੀਂ ਕੰਡੀਸ਼ਨ ਲਾ ਕੇ ਹਾਈ ਕੋਰਟ ਤੇ ਸਟੇ ਲਵਾਂਗੇ, ਉਹ ਪੰਜਾਬ ਲੈਵਲ ਦੀ ਗੱਲ ਆ, ਪਰ ਜਿਹੜਾ ਤੁਸੀਂ ਹਾਊਸ 'ਚ ਮਤਾ ਲਿਆ ਕੇ ਰੱਦ ਕਰਿਆ, ਉਹਦੇ ਲਈ ਪੰਜ ਮੈਂਬਰੀ ਕਮੇਟੀ ਬਣਾਈ ਆ। ਪਲੀਜ਼ ਤੁਸੀਂ ਇਹ ਵੀ ਬੇਨਤੀ ਤੁਹਾਨੂੰ ਸਾਡੀ ਕਬੂਲ ਕਰੋ, ਤੁਸੀਂ ਇਹ ਵੀ ਸਾਡੇ ਮੁਲਾਜ਼ਮ ਸਾਥੀਆਂ ਨੂੰ ਵਿਸ਼ਵਾਸ ਦਿਵਾਓ ਵੀ ਜਿਹੜੀ ਕਾਨੂੰਨੀ ਕਾਰਵਾਈ ਆ, ਤੁਸੀਂ ਆਪਣੇ ਲੈਵਲ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਆ ਵੀ ਉਹ ਸਟੇ ਲਊਗੀ, ਜੋ ਵੀ ਅੱਗੇ ਤੁਹਾਨੂੰ ਪ੍ਰੋਬਲਮ ਨਾ ਆਵੇ। ਇਹ ਵੀ ਤੁਸੀਂ ਮੈਡਮ ਸਾਨੂੰ ਵਿਸ਼ਵਾਸ ਦਿਵਾਓ ਜੀ ਸਾਰੇ ਮੁਲਾਜ਼ਮ ਸਾਥੀਆਂ ਨੂੰ।
ਇਸ ਬਾਰੇ ਅਸੀਂ ਆਪਣੇ ਜੋ ਵੀ ਲੀਗਲ ਐਡਵਾਈਜ਼ਰ ਹੈ ਕਮੇਟੀ ਦੇ, ਉਹਨਾਂ ਨਾਲ ਗੱਲ ਕਰਕੇ ਜੋ ਤੁਹਾਡੇ ਹੱਥ ਹੱਕ ਵਿੱਚ ਹੋਏਗਾ ਫੈਸਲਾ, ਕਿਉਂਕਿ ਅਸੀਂ ਤੁਹਾਡੇ ਨਾਲ ਹੈ। ਤੁਹਾਡਾ ਕੰਮ ਜੇ ਅਸੀਂ ਆਪਣੇ ਆਪ ਤੋਂ ਪਾ ਦਈਏ, ਨਾ ਸਟੇ ਮਿਲੀ, ਫੇਰ ਹੋਰ ਪ੍ਰੋਬਲਮ ਹੋ ਜਾਏਗੀ। ਜੋ ਵੀ ਤੁਹਾਡੇ ਲਈ ਫਾਇਦੇਮੰਦ ਗੱਲ ਹੋਏਗੀ, ਅਸੀਂ ਹਮੇਸ਼ਾ ਤੁਹਾਡੇ ਨਾਲ ਹੈ। ਉਸ ਬਾਰੇ ਅਸੀਂ ਪੂਰਾ ਉਹਨਾਂ ਦੀ ਸਲਾਹ ਲੈ ਕੇ ਜੋ ਕਾਨੂੰਨੀ ਕਾਰਵਾਈ ਹੋਏਗੀ, ਉਹ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ।
ਅਹ ਦੋ ਮਿੰਟ ਮੈਂ ਰਾਮ ਸਰੂਪ ਅੰਕਲ ਜੀ ਨੂੰ ਕਹਿਣਾ ਵੀ ਇਹ ਵੀ ਇੱਕ ਸਰਕਾਰ ਦੇ ਅੰਗ ਆ, ਇਹ ਵੀ ਭਰੋਸਾ ਦਿਵਾਉਣ ਮੁਲਾਜ਼ਮ ਸਾਥੀਆਂ ਨੂੰ ਵੀ ਅੱਗੇ ਜਿਹੜੇ ਵੀ ਉਰੇ ਆਫੀਸਰਸ ਲੱਗਦੇ ਆ, ਉਹਨਾਂ ਨੂੰ ਵੀ ਤੁਸੀਂ ਪੰਜਾਬ- ਆਪਣੇ ਸਰਕਾਰ ਨਾਲ ਗੱਲ ਕਰੋ ਵੀ ਜੇ ਇਸ ਤਰ੍ਹਾਂ ਦੀ ਕੋਈ ਟੈਂਡਰਿੰਗ ਹੋ ਸਕਾ, ਪ੍ਰਧਾਨ ਜੀ ਨੂੰ ਤੇ ਯੂਨੀਅਨ ਨੂੰ ਤਾਂ ਭਰੋਸੇ ਲੈ ਕੇ ਦੱਸਿਆ ਜਾਵੇ ਵੀ ਇਹ ਟੈਂਡਰਿੰਗ ਹੋ ਰਹੀ ਹੈ। ਦੇਖੋ, ਅਸੀਂ ਉਰੇ ਬੈਠੇ ਆ, ਸਾਡੇ ਮੁਲਾਜ਼ਮ ਸਾਥੀਓ ਕੰਮ ਸਾਰੇ ਮੁਲਾਜ਼ਮ ਸਾਥੀਆਂ ਨੇ ਕਰਨਾ, ਸਾਨੂੰ ਪਤਾ ਨਹੀਂ ਚੱਲਦਾ। ਜਦੋਂ ਸ਼ਾਮ ਨੂੰ ਹੁੰਦਾ ਹੈ, ਕਿਸੇ ਮੁਲਾਜ਼ਮ ਸਾਥੀ ਤੋਂ ਪਤਾ ਲੱਗਦਾ ਹੈ, ਤਾਂ ਜਾ ਕੇ ਸਾਡਾ ਇਹ ਰੌਲਾ ਪੈਂਦਾ। ਇਸ ਕਰਕੇ ਪਲੀਜ਼ ਮੈਂ ਸਾਰੇ ਅਹ, ਰਾਮ ਸਰੂਪ ਅੰਕਲ ਜੀ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਦੋ ਸ਼ਬਦ ਬੋਲੋ।
ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਇਕੱਠੇ ਹੋਏ ਹਾਂ, ਕਿਉਂਕਿ ਇਹ ਜੋ ਮਤਾ ਹੈ ਨਾ, ਇਹ ਇਹ ਮਤਾ ਸਾਡੇ ਕਿਸੇ ਵੀ ਹੱਕ ਉਹਦੀ ਨਹੀਂ, ਹੱਕ ਦੀ ਨਹੀਂ ਹੈ। ਮੁਲਾਜ਼ਮ ਹੋਣ, ਚਾਹੇ ਸ਼ਹਿਰ ਵਾਸੀ ਹੋਣ, ਚਾਹੇ ਨਗਰ ਕੌਂਸਲ ਦੀ ਆਉਣ ਵਾਲੇ ਪ੍ਰਧਾਨ ਜਾਂ ਮੌਜੂਦਾ ਪ੍ਰਧਾਨ, ਕਿਸੇ ਵਾਸਤੇ ਵੀ ਇਹ ਜਿਹੜਾ ਮਤਾ ਹੋਇਆ ਨਾ, ਇਹ ਫਾਇਦੇਮੰਦ ਨਹੀਂ ਹੈ। ਮੈਂ ਪੰਜਾਬ ਸਰਕਾਰ ਨੂੰ ਇੱਕ ਰਿਕੁਐਸਟ ਕਰਦਾ ਕਿ ਦੇਖੋ, ਤੁਹਾਡੇ ਮੈਂ ਧਿਆਨ ਤੇ ਲਿਆਉਂਦਾ ਕਿ ਇਹ ਪਹਿਲਾਂ ਸਟਰੀਟ ਲਾਈਟ ਦਾ ਠੇਕਾ ਇੱਕ ਕੰਪਨੀ ਨੂੰ ਦਿੱਤਾ ਸੀ।